ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਟੌਪ ਦੀ ਵਹਿੜ ਸੇਲ ਲਈ ਲੈ ਕੇ ਆਏ ਜੀ। ਗੱਭਣ ਆ ਬਈ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਅੱਜ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਕਾਲੇ? ਵਧੀਆ?
ਹਾਂ ਵਧੀਆ ਬਾਈ, ਤੂੰ ਸੁਣਾ।
ਕਿਵੇਂ ਚੱਲਦਾ ਕੰਮ ਕਾਰ?
ਕੰਮ ਬਾਈ ਪਹਿਲਾਂ ਤਾਂ ਬੰਦ ਹੀ ਸੀਗਾ, ਹੁਣ ਸ਼ੁਰੂ ਕਰਾਂਗੇ ਠੰਡ ਜੀ ਚ।
ਓਕੇ ਬਾਈ, ਨਾਮ ਤੇ ਐਡਰੈਸ?
ਨਾਂ ਕਾਲਾ ਸਿੰਘ, ਪਿੰਡ ਖਾਈ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਨੇੜੇ ਪਿੰਡ ਆਪਾਂ ਨੂੰ?
ਨੇੜੇ ਪੱਤੋ ਹੀਰਾ ਸਿੰਘ, ਦੀਨਾ ਸਾਹਿਬ।
ਠੀਕ ਹੈ।
ਇਧਰ ਮਧੇਕੇ ਰਹਿ ਜਾਂਦਾ ਵਾ, ਇਧਰ ਰੌਂਤਾ ਨਿਹਾਲ ਸਿੰਘ ਵਾਲਾ ਨੇੜੇ ਰਹਿ ਜਾਂਦਾ।
ਮੋਬਾਈਲ ਨੰਬਰ ਬੋਲ।
7508061254।
ਠੀਕ ਆ। ਕਿਹੜਾ ਸੂਆ ਸੂੰਦੀ ਆ ਵਹਿੜ?
ਇਹ ਬਾਈ ਸੂਆ ਦੂਜਾ ਮੰਨ ਲਾ, ਤੀਜਾ ਮੰਨ ਲਾ, ਇਹ ਜਾਣੀ ਕਿ ਪਹਿਲਣ ਗਰਮੀ 'ਚ ਸੂਈ ਸੀ, ਮੁੜ ਕੇ 8-9 ਮਹੀਨੇ ਉਹਨਾਂ ਨੇ ਟੀਕਾ ਨਹੀਂ ਸੀ ਭਰਾਇਆ ਬੰਦਿਆਂ ਨੇ।
ਠੀਕ ਆ।
ਜਾਣੀ ਕਿ ਗੈਪ ਪਿਆ ਵਾ ਵਿੱਚ, ਉਹ ਦੂਜੇ ਆਏ ਤੀਜਾ ਮੰਨਣ, ਅਗਲਾ ਤੀਜਾ ਮੰਨ ਲਏ, ਉਹ ਅਗਲੇ ਦੀ ਮਰਜ਼ੀ।
ਸਹੀ ਆ ਬਾਈ। ਤੇ ਕਿੰਨੇ ਦਿਨ ਲਊ ਸਹੀ ਜੇ?
ਇਹਦੇ 19 ਤਰੀਕ ਨੂੰ ਦਿਨ ਪੂਰੇ ਆ ਬਾਈ।
ਅੱਜ ਹੋ ਗਈ, ਕਿੰਨੀ ਹੋ ਗਈ ਅੱਜ?
ਅੱਜ 12 ਤਰੀਕ ਹੋ ਗਈ।
ਅੱਜ 12 ਤਰੀਕ ਹੋ ਗਈ। ਠੀਕ ਆ ਬਾਈ।
ਹਾਂ।
ਕਿੰਨਾ ਰਿਕਾਰਡ ਹੈ ਇਹਦਾ ਬਾਈ?
ਰਿਕਾਰਡ ਬਾਈ ਉਹਨਾਂ ਨੇ 39 ਕਿਲੋ ਜਾਣੀ ਪਹਿਲਣ ਦਾ ਚੋਇਆ ਗਾ। ਮੈਂ ਲਈ ਸੀ ਤੋਕੜ ਗੱਭਣ।
ਓਕੇ।
ਤਿੰਨਾਂ ਸਾਢੇ ਤਿੰਨਾਂ ਮਹੀਨਿਆਂ ਦੀ ਗੱਭਣ ਸੀ, ਜਾਣੀ ਉਦੋਂ ਵੀ 28 ਕਿਲੋ ਦੁੱਧ ਸੀ ਇਹ ਥੱਲੇ।
ਠੀਕ ਆ ਬਾਈ।
ਹਾਂ।
ਫੁੱਲ ਕੱਦ ਆ, ਫੁੱਲ ਬਰੀਡ ਆ, ਫੇਸ ਦੀ ਬਿਊਟੀ ਕਮਾਲ ਦੀ ਆ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵਹਿੜ ਦੇ ਵਿੱਚ ਫੁੱਲ ਆ, ਕੱਲੀ ਕੱਚੀ ਕੱਚੀ ਆ। ਲੇਵਾ ਦੇਖੋ ਬਾਈ, ਪੂਰਾ ਪੰਡ ਵਾਲਾ ਲੇਵਾ ਲੱਗਿਆ ਕਰਮ ਵਾਲੀ ਨੂੰ। ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਹਜੇ ਦਿਨ ਲੈਂਦੀ ਆ, ਉਦੋਂ ਨੂੰ ਅਡਰ ਆ ਜਿਹੜਾ ਹੋਰ ਵੀ ਸੋਹਣਾ ਤਿਆਰ ਕਰ ਲੈਣਾ। ਤਿਆਰੀ ਖੈਰ ਵਹਿੜ ਦੀ ਬਹੁਤ ਚੰਗੀ ਆ ਨਾ ਬਾਈ?
ਹਾਂ ਬਾਈ।
ਪੂਰਾ ਪੰਡ ਵਾਲਾ ਲੇਵਾ ਦੇਖੋ ਲੈ।
ਹਾਂ ਬਾਈ।
ਕਿਆ ਬਾਤ ਆ। ਖੋਲ ਦੇ ਮਾੜੀ, ਤੋਰ ਕੇ ਦਿਖਾ ਦਈਏ। ਪੁੜਾ ਪੜਾ ਦੇਖੋ ਉੱਤੋਂ ਪੱਧਰ ਬਾਈ, ਪੂਰੀ ਪਲੀ ਵੀ, ਪੂਰੀ ਜਾਨ ਵਾਲੀ ਵਹਿੜ ਆ, ਕੋਈ ਲਿੱਸੀ ਲਾਵੀਂ ਨਹੀਂ, ਵੱਡੇ ਕੱਦ ਦਾ। ਬਾਕੀ ਤੋਰਾ ਚੈੱਕ ਕਰਵਾਉਂਦੇ ਆ। ਬਰੀਡ ਫੁੱਲ ਆ ਬਾਈ, ਚੰਗਾ ਰਿਕਾਰਡ ਦੱਸਿਆ ਬਾਈ ਨੇ, ਥਣ ਬਹੁਤ ਚੰਗਾ ਲੱਗਿਆ ਬਾਈ, ਚਵਾਈ ਚੂਈ ਕਰਮ ਵਾਲੀ ਦੀ ਬਹੁਤ ਚੰਗੀ ਨਿਕਲੂਗੀ। ਤੋਰਾ ਚੈੱਕ ਕਰ ਲਓ, ਇੱਕ ਨੰਬਰ ਤੋਰਾ, ਪੂਰੀ ਪਲੀ ਵੀ ਆ ਯਾਰ, ਕੋਈ ਲਿੱਸੀ ਲਾਵੀਂ ਤਾਂ ਹੈ ਹੀ ਨਹੀਂ। ਤੇ ਕੀ ਮੁੱਲ ਆ ਫਿਰ ਕਾਲੇ ਜਾਇਜ਼?
ਮੁੱਲ ਬਾਈ 1.75 ਆ, ਦੁੱਧ ਦੇ ਦੂ 50 ਕਿਲੋ ਬਾਈ ਇੱਥੇ।
ਠੀਕ ਆ ਬਾਈ, 1,75,000 ਰੁਪਿਆ ਮੁੱਲ ਆ, ਮਾਣ ਤਾਣ ਹੋ ਜੂ?
ਹਾਂ, ਮਾਣ ਤਾਣ ਹੋ ਜੂਗਾ, ਪਰ ਬਾਹਲਾ ਨਹੀਂ ਹੋਣਾ ਬਾਈ।
ਠੀਕ ਆ ਬਾਈ, ਮਾਣ ਤਾਣ ਕੋਈ ਚੱਕਰ ਨਹੀਂ, ਬਾਈ ਕਹਿੰਦਾ ਮੌਕੇ ਤੇ ਕਰ ਲਾਂਗੇ, ਪਰ ਬਾਹਲਾ ਨਹੀਂ ਹੋਣਾ, ਕਿਉਂ ਮੁੱਲ ਜਾਇਜ਼ ਆ, ਵਹਿੜ ਚੰਗੀ ਆ, ਚੰਗੇ ਰਿਕਾਰਡ ਵਾਲੀ ਆ, ਵੱਡੀ ਨਾੜ ਨੂੜ ਕਰਮ ਵਾਲੀ ਦੇ ਬਹੁਤ ਚੰਗੀ ਆ। ਲੈ ਲੇਵਾ ਦੇਖੋ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ ਪਿਆ, ਗੁਲਾਬੀ ਥਣ ਆ ਬਾਈ। ਚਵਾਈ ਚੂਈ ਕਿਵੇਂ ਸੀਗੀ?
ਚਵਾਈ ਇੱਕ ਨੰਬਰ ਆ ਬਾਈ।
ਠੀਕ ਆ ਬਾਈ।
ਆਪਾਂ ਚੋਈ ਆ ਬਾਈ ਤੋਕੜ ਗੱਭਣ।
ਠੀਕ ਆ ਬਾਈ।
ਹਾਂ, ਉਦੋਂ ਜਾਣੀ ਆਪਣੇ ਕੋਲ 28 ਕਿਲੋ ਦੁੱਧ ਸੀਗਾ 3.5 ਮਹੀਨਿਆਂ ਦੀ ਗੱਭਣ ਕੋਲੇ।
ਠੀਕ ਆ ਬਾਈ।
ਹਾਂ।
ਤੇ ਕਿਸੇ ਵੀਰ ਨੂੰ ਬਾਈ ਵਹਿੜ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।